ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਇਤਿਹਾਸਕ Gurdwara Lohgarh Sahib, ਜਿੱਥੇ ਦਸਵੇਂ ਪਾਤਸ਼ਾਹ ਦੇ ਚਰਨ ਛੋਹ ਦੀ ਪ੍ਰਾਪਤ ਹੈ ਜਿਹੜੀ ਧਰਤੀ ਨੂੰ। ਆਓ ਚੱਲੀਏ ਅੰਦਰ ਗੁਰਦੁਆਰਾ ਸਾਹਿਬ 'ਚ ਦਰਸ਼ਨ ਕਰੀਏ ਤੇ ਇਤਿਹਾਸ ਬਾਰੇ ਵੀ ਜਾਣਕਾਰੀ ਲਈਏ। ਤੇ ਦੱਸਿਆ ਜਾਂਦਾ ਹੈ ਵੀ ਜਦੋਂ ਭੰਗਾਣੀ ਦਾ ਯੁੱਧ ਲੜ ਕੇ ਦਸਵੇਂ ਪਾਤਸ਼ਾਹ ਆਏ ਨੇ ਤੇ ਬੁੱਢਾ ਦਲ ਨਿਹੰਗ ਸਿੰਘਾਂ ਦੀਆਂ ਫੌਜਾਂ ਗੁਰੂ ਸਾਹਿਬਾਂ ਦੇ ਨਾਲ ਸੀ। ਗੁਰੂ ਸਾਹਿਬਾਂ ਨੇ ਫੌਜਾਂ ਨੂੰ ਆਰਾਮ ਕਰਨ ਵਾਸਤੇ ਕਿਹਾ। ਇਸੇ ਸਥਾਨ ਤੇ ਆ ਕੇ ਫਿਰ ਫੌਜਾਂ ਨੇ ਆਪਣੇ ਕਮਰ ਕਸੇ ਖੋਲ੍ਹੇ ਨੇ ਜੀ। ਆਓ ਚੱਲੀਏ ਆਪਾਂ ਅੰਦਰ ਦਰਬਾਰ ਸਾਹਿਬ ਦਰਸ਼ਨ ਕਰੀਏ। ਇਹ ਹੈ ਜੀ ਦਰਬਾਰ ਸਾਹਿਬ Gurdwara Lohgarh Sahib ਦੇ। ਆਓ ਅੰਦਰੋਂ ਕਰੀਏ ਆਪਾਂ ਦਰਸ਼ਨ। ਵਾਹਿਗੁਰੂ। ਇਸੇ ਸਥਾਨ ਤੇ ਜੀ ਨਿਹੰਗ ਸਿੰਘ ਫੌਜਾਂ ਨੇ ਆਪਣੇ ਕਮਰ ਕਸੇ ਖੋਲ੍ਹੇ ਨੇ, ਇਸ਼ਨਾਨ ਸੋਧੇ ਨੇ ਤੇ ਸਤਿਗੁਰਾਂ ਦੇ ਹੁਕਮਾਂ ਅਨੁਸਾਰ ਇੱਥੇ ਹੀ ਲੋਹ ਲੰਗਰ ਤਿਆਰ ਕੀਤੇ ਗਏ। ਲੋਹ ਕਿਹਾ ਜਾਂਦਾ ਹੈ ਜੋ ਬਹੁਤ ਬੜੇ ਸਾਈਜ਼ ਦੀ ਤਵੀ ਹੁੰਦੀ ਹੈ ਰੋਟੀਆਂ ਲਾਹੁਣ ਵਾਲੀ, ਤੇ ਉਸ ਤੋਂ ਹੀ ਇਸ ਜਗ੍ਹਾ ਦਾ ਨਾਂ ਲੋਹਗੜ੍ਹ ਰੱਖਿਆ ਗਿਆ। ਇਸ ਤੋਂ ਉਪਰੰਤ ਗੁਰੂ ਮਹਾਰਾਜ ਗੁਰਦੁਆਰਾ ਨਾਢਾ ਸਾਹਿਬ ਪੀਰ ਦਰਗਾਹੀ ਸ਼ਾਹ ਜੀ ਨੂੰ ਦਰਸ਼ਨ ਦੇਣ ਵਾਸਤੇ ਪਿੰਡ ਨਾਭੇ ਆਏ, ਕਿਉਂਕਿ ਪੀਰ ਜੀ ਨੇ ਭਾਈ ਜੈਤਾ ਜੀ ਨੂੰ ਸੁਨੇਹਾ ਦਿੱਤਾ ਸੀ ਕਿ ਹੁਣ ਸਰੀਰ ਬਹੁਤ ਬਿਰਧ ਹੋ ਚੁੱਕਿਆ ਹੈ ਤੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਦਸਵੀਂ ਜੋਤ ਕਿਰਪਾ ਕਰਨ ਜੇ ਆ ਕੇ ਇੱਥੇ ਦਰਸ਼ਨ ਦੇ ਜਾਣ ਤਾਂ। ਤੇ ਗੁਰੂ ਮਹਾਰਾਜ ਉਹਨਾਂ ਦੀ ਅਰਦਾਸ ਸੁਣ ਕੇ ਫਿਰ ਪੀਰ ਦਰਗਾਹੀ ਸ਼ਾਹ ਜੀ ਕੋਲ ਆਏ ਨੇ, ਇੱਥੇ ਦਰਸ਼ਨ ਦਿੱਤੇ ਨੇ। ਸੋ ਇਹ ਹੈ ਜੀ Gurdwara Lohgarh Sahib, ਜਿੱਥੇ ਦਸਵੇਂ ਪਾਤਸ਼ਾਹ ਭੰਗਾਣੀ ਦੇ ਯੁੱਧ ਜਿੱਤਣ ਉਪਰੰਤ ਖਾਲਸਾ ਫੌਜਾਂ ਦੇ ਨਾਲ, ਨਿਹੰਗ ਸਿੰਘ ਫੌਜਾਂ ਦੇ ਨਾਲ ਇੱਥੇ ਪਹੁੰਚੇ ਨੇ ਤੇ ਇੱਥੇ ਹੀ ਲੋਹ ਲੰਗਰ ਤਿਆਰ ਕੀਤਾ ਗਿਆ ਹੈ। ਇੱਥੇ ਹੀ ਇਸ਼ਨਾਨ ਕੀਤੇ ਫੌਜ ਨੇ ਤੇ ਉਹ ਬਹੁਤ ਬੜੇ ਆਕਾਰ ਦੀ ਲੋਹ ਤੋਂ ਹੀ ਇਸ ਜਗ੍ਹਾ ਦਾ ਨਾਂ ਲੋਹਗੜ੍ਹ ਪੈ ਗਿਆ ਤੇ ਲੋਹਗੜ੍ਹ ਪਿੰਡ ਦਾ ਇਹ ਹੈ ਜੀ Gurdwara Lohgarh Sahib. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।